ਦੋਸਤੋ, ਫੇਸਬੁੱਕ ਤੇ ਕਈ ਮਤਲਬ ਨਵੇਂ ਕ੍ਰੀਏਟਰ ਹੁੰਦੇ ਆ ਜਿਨ੍ਹਾਂ ਨੂੰ ਪਤਾ ਨਹੀਂ ਲੱਗਦਾ ਕਿ ਜਦੋਂ ਉਹ ਵੀਡੀਓ ਅਪਲੋਡ ਕਰਦੇ ਨਾ, ਉੱਪਰ ਉਹਦਾ ਟਾਈਟਲ ਨਹੀਂ ਲਿਖਦੇ। ਜਿਵੇਂ ਤੁਸੀਂ ਵੀਡੀਓ ਬਣਾ ਰਹੇ ਹੋ, ਜਿਸ ਵਿਸ਼ੇ ਤੇ ਬਣਾ ਰਹੇ ਹੋ, ਉੱਪਰ ਉਹਦਾ ਟਾਈਟਲ ਜ਼ਰੂਰ ਲਿਖਿਆ ਕਰੋ। ਇਹਦੇ ਨਾਲ ਫਾਇਦਾ ਕੀ ਹੁੰਦਾ, ਮਤਲਬ ਆਡੀਅੰਸ ਜਦੋਂ ਤੁਹਾਡਾ ਟਾਈਟਲ ਮਤਲਬ ਉੱਪਰ ਲਿਖਿਆ ਪੜ੍ਹਦੀ ਆ ਤਾਂ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਵੀਡੀਓ ਕਿਹੜੇ ਬੇਸ 'ਤੇ ਆ, ਮਤਲਬ ਵੀਡੀਓ 'ਚ ਟਾਈਟਲ ਤੋਂ ਪਤਾ ਲੱਗ ਜਾਂਦਾ ਵੀ ਵੀਡੀਓ ਕਿਸ ਟੌਪਿਕ 'ਤੇ ਬਣਾਈ ਗਈ ਆ। ਜੇਕਰ ਤੁਸੀਂ ਉਹਦੇ ਵਿੱਚ ਟਾਈਟਲ ਅਪਲੋਡ ਨਹੀਂ ਕਰਦੇ, ਉੱਪਰ ਟਾਈਟਲ ਨਹੀਂ ਲਿਖਦੇ, ਸਿੱਧੀ ਵੀਡੀਓ ਅਪਲੋਡ ਕਰ ਦਿੰਦੇ ਆ, ਇਹਦੇ ਨਾਲ ਨਾ ਫੇਸਬੁੱਕ ਜਦੋਂ ਤੁਹਾਡੀ ਵੀਡੀਓ ਅਗਾਂਹ ਰੀਕਮੈਂਡ ਕਰਦਾ, ਉਹਨੂੰ ਐ ਨਹੀਂ ਪਤਾ ਲੱਗਦਾ, ਫੇਸਬੁੱਕ ਨੂੰ, ਉਹਨਾਂ ਦੇ ਐਲਗੋਰਿਦਮ ਨੂੰ ਇਹ ਨਹੀਂ ਪਤਾ ਲੱਗਦਾ ਵੀ ਵੀਡੀਓ ਇਹਨਾਂ ਦੀ ਕਿਹੜੇ ਟੌਪਿਕ 'ਤੇ ਆ, ਵੀ ਕਿਹੜੇ ਵਿਸ਼ੇ 'ਤੇ ਆ। ਫਿਰ ਉਹਨਾਂ ਦਾ ਐਲਗੋਰਿਦਮ ਸਮਝ ਨਹੀਂ ਪਾਉਂਦਾ ਅਤੇ ਉਹ ਵੀਡੀਓ ਨੂੰ ਮਤਲਬ ਉਹੋ ਜਿਹੀ ਆਡੀਅੰਸ ਕੋਲ ਭੇਜ ਦਿੰਦਾ ਜੋ ਕਿ ਮਤਲਬ ਸਮਝ ਨਹੀਂ ਪਾ ਰਹੀ ਹੁੰਦੀ, ਅਤੇ ਉਹ ਲਾਈਕ ਕਿੱਥੇ ਕਰੂ, ਕਿਉਂਕਿ ਉਹ ਗਲਤ ਆਡੀਅੰਸ ਕੋਲ ਤੁਹਾਡੀ ਵੀਡੀਓ ਚਲੀ ਜਾਂਦੀ ਆ। ਇਸ ਲਈ ਆਪਣੇ ਕਹਿਣ ਦਾ ਮਤਲਬ ਆ, ਜਦੋਂ ਵੀ ਤੁਸੀਂ ਵੀਡੀਓ ਅਪਲੋਡ ਕਰੋ ਨਾ, ਉਹਦੇ ਉੱਤੇ ਟਾਈਟਲ ਉਹ ਲਿਖੋ ਜਿਸ ਟਾਈਪ ਦੀ ਤੁਸੀਂ ਵੀਡੀਓ ਬਣਾ ਰਹੇ ਹੋ, ਜਿਸ ਕੰਮ ਦੇ ਰਿਲੇਟਡ ਵੀਡੀਓ ਬਣਾ ਰਹੇ ਹੋ ਨਾ, ਉਹਦਾ ਟਾਈਟਲ ਜ਼ਰੂਰ ਰੱਖਿਆ ਕਰੋ। ਇਹਦੇ ਨਾਲ ਉਹੋ ਜਿਹੀ ਆਡੀਅੰਸ ਕੋਲ ਤੁਹਾਡੀ ਵੀਡੀਓ ਜਾਂਦੀ ਆ। ਸੋ ਟਾਈਟਲ ਵੀ ਮੈਟਰ ਕਰਦਾ ਜਦੋਂ ਤੁਸੀਂ ਵੀਡੀਓ ਅਪਲੋਡ ਕਰਦੇ ਹੋ, ਤੇ ਇਸ ਨਾਲ ਛੋਟੀਆਂ ਛੋਟੀਆਂ ਗੱਲਾਂ ਦਾ ਧਿਆਨ ਜ਼ਰੂਰ ਰੱਖਿਆ ਕਰੋ। ਤੇ ਜੇਕਰ ਤੁਹਾਨੂੰ ਜਾਣਕਾਰੀ ਇਨਫੋਰਮੇਟਿਵ ਲੱਗੀ ਤਾਂ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਹੋਰ ਆਡੀਅੰਸ ਕੋਲ ਵੀ ਇਸ ਤਰ੍ਹਾਂ ਦੀਆਂ ਵੀਡੀਓ ਤੇ ਜਾਣਕਾਰੀ ਪਹੁੰਚ ਸਕੇ। ਠੀਕ ਆ ਜੀ, ਧੰਨਵਾਦ।